ਗੁਰਾਇਆ ਨਜ਼ਦੀਕ ਪਿੰਡ ਸਰਗੁੰਦੀ ਵਿਖੇ ਬਾਬਾ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਸਮੂਹ ਨਗਰ ਵਾਸੀਆਂ ਤੇ ਪ੍ਰਵਾਸੀ ਭਾਰਤੀਆਂ ਵੱਲੋਂ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੇ ਸਹਿਯੋਗ ਨਾਲ ਅੱਖਾਂ ਦੀ ਜਾਂਚ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਵਿੱਚ ਅੱਖਾਂ ਦੇ ਮਾਹਿਰ ਡਾਕਟਰ ਐਸ ਰਾਜਨ ਅਤੇ ਉਹਨਾਂ ਦੀ ਟੀਮ ਵੱਲੋਂ ਚਾਰ ਸੌ ਪੰਤਾਲੀ ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕਰ ਤਿੰਨ ਸੌ ਵੀਹ ਦੇ ਕਰੀਬ ਮਰੀਜ਼ਾਂ ਨੂੰ ਜਿੱਥੇ ਦਵਾਈਆਂ ਮੁਫਤ ਦਿੱਤੀਆਂ ਗਈਆਂ, ਉੱਥੇ ਹੀ ਛਪੰਜਾ ਦੇ ਕਰੀਬ ਮਰੀਜ਼ ਅੱਖਾਂ ਦੇ ਆਪਰੇਸ਼ਨ ਲਈ ਵੀ ਚੁਣੇ ਗਏ। ਆਪਣੇ ਸੰਬੋਧਨ ਵਿੱਚ ਜਿੱਥੇ ਪ੍ਰਬੰਧਕਾਂ ਨੇ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖਣ ਦੀ ਗੱਲ ਆਖੀ, ਉੱਥੇ ਹੀ ਡਾਕਟਰ ਐਸ ਰਾਜਨ ਨੇ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਲਈ ਧੰਨਵਾਦ ਕੀਤਾ। ਇਸ ਤੋਂ ਇਲਾਵਾ ਉਹਨਾਂ ਅੱਖਾਂ ਦਾ ਇਲਾਜ ਕਰਵਾਉਣ ਵਾਲੇ ਮਰੀਜ਼ਾਂ ਨੂੰ ਅੱਖਾਂ ਦੀ ਸਾਂਭ ਸੰਭਾਲ ਸੰਬੰਧੀ ਵੀ ਜ਼ਰੂਰੀ ਦਿਸ਼ਾ ਨਿਰਦੇਸ਼ ਜਾਰੀ ਕੀਤੇ। ਉਨ੍ਹਾਂ ਕਿਹਾ ਕਿ ਅਗਰ ਕਿਸੇ ਵੀ ਵਿਅਕਤੀ ਨੂੰ ਅੱਖਾਂ ਨਾਲ ਸੰਬੰਧਿਤ ਕੋਈ ਵੀ ਪਰੇਸ਼ਾਨੀ ਆਵੇ ਤਾਂ ਉਹ ਆਪਣੇ ਨਜ਼ਦੀਕੀ ਅੱਖਾਂ ਦੇ ਮਾਹਿਰ ਡਾਕਟਰ ਨਾਲ ਸੰਪਰਕ ਕਰੇ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਇਸ ਦੌਰਾਨ ਮੱਖਣ ਸਿੰਘ ਯੂਕੇ, ਆਤਮਾ ਸਿੰਘ ਯੂਕੇ, ਬਲਜੀਤ ਯੂਕੇ, ਦਵਿੰਦਰ ਮਾਨ ਯੂਕੇ, ਨਰਿੰਦਰ ਕੁਮਾਰ, ਪਰਮਿੰਦਰ ਸਿੰਘ, ਦੀਪਕ, ਨਰਿੰਦਰ ਸਿੰਘ ਦੋਸਾਂਝ ਆਦਿ ਹਾਜ਼ਰ ਸਨ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਸਾਧ ਸੰਗਤ ਲੀਡਸ ਯੂਕੇ ਅਤੇ ਸਮੂਹ ਸਾਧ ਸੰਗਤ ਪਿੰਡ ਸਰਗੁੰਦੀ ਵੱਲੋਂ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਸਰਦਾਰ ਮੱਖਣ ਸਿੰਘ ਜੀ, ਸਰਦਾਰ ਆਤਮਾ ਸਿੰਘ ਜੀ, ਬਲਜੀਤ ਜੀ ਤੇ ਸਰਦਾਰ ਦਵਿੰਦਰ ਸਿੰਘ ਮਾਨ ਜੀ ਵੱਲੋਂ ਯੋਗਦਾਨ ਪਾਇਆ ਗਿਆ ਔਰ ਇਹ ਜੋ ਕੈਂਪ ਲਗਾਇਆ ਗਿਆ ਸੀ, ਇਸ ਕੈਂਪ ਦੇ ਵਿੱਚ ਕੋਈ ਸਾਢੇ ਚਾਰ ਸੌ ਦੇ ਕਰੀਬ ਮਰੀਜ਼ਾਂ ਨੇ ਆਪਣੀਆਂ ਅੱਖਾਂ ਦਾ ਮੁਆਇਨਾ ਕਰਾਇਆ। ਛਪੰਜਾ ਮਰੀਜ਼ ਉਹਨਾਂ ਨੂੰ ਅਸੀਂ ਆਪਣੇ ਹਸਪੀਟਲ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਵਿਖੇ ਆਪਰੇਸ਼ਨ ਲਈ ਚੁਣਿਆ ਹੈ ਔਰ ਤਿੰਨ ਸੌ ਵੀਹ ਦੇ ਕਰੀਬ ਮਰੀਜ਼ਾਂ ਨੂੰ ਅਸੀਂ ਨੇੜੇ ਦੀਆਂ ਐਨਕਾਂ ਦਿੱਤੀਆਂ ਹਨ। ਬੜਾ ਸਫਲ ਕੈਂਪ ਰਿਹਾ ਹੈ ਔਰ ਅਸੀਂ ਇਸ ਕੈਂਪ ਦੇ ਆਪਰੇਸ਼ਨ ਜੋ ਆਪਣੇ ਹਸਪੀਟਲ ਵਿੱਚ ਜੋ ਹੈ ਉਹ ਕਰਾਂਗੇ ਔਰ ਕੀਤੇ ਵੀ ਹਨ। ਸੋ ਬੜਾ ਹੀ ਸਫਲ ਕੈਂਪ ਰਿਹਾ ਹੈ ਔਰ ਬ- ਮੈਂ ਇਹੀ ਅ, ਕਾਮਨਾ ਕਰਦਾ ਹਾਂ ਕਿ ਇਸ ਤਰ੍ਹਾਂ ਦੇ ਜੋ ਲੋਕ ਭਲਾਈ ਦੇ ਕੰਮ ਹਨ, ਇਹ ਆਰਗੇਨਾਈਜੇਸ਼ਨ ਅੱਗੇ ਤੋਂ ਵੀ ਕਰਦੀ ਰਹੇ, ਤਾਂ ਕਿ ਜੇ ਕੋਈ ਲੋੜਵੰਦ ਹਨ, ਜੇ ਕੋਈ ਲੋੜਵੰਦ ਮਰੀਜ਼ ਹਨ ਜਿਨ੍ਹਾਂ ਨੂੰ ਆਪਣੀ ਅੱਖਾਂ ਦੇ ਆਪਰੇਸ਼ਨ ਦੀ ਜਾਂ ਕੋਈ ਟ੍ਰੀਟਮੈਂਟ ਦੀ ਲੋੜ ਹੈ, ਤਾਂ ਇਹਨਾਂ ਕੈਂਪਾਂ ਦੇ ਵਿੱਚ ਫਾਇਦਾ ਉਠਾ ਕੇ ਬਹੁਤ ਫ੍ਰੀ ਦੇ ਵਿੱਚ ਬਿਨਾਂ ਕਿਸੇ ਪੈਸੇ ਖਰਚ ਤੋਂ ਇਹਨਾਂ ਜੋ ਕੈਂਪਾਂ ਹੈ ਉਹਨਾਂ ਦਾ ਫਾਇਦਾ ਉਠਾ ਸਕਦੇ ਹਨ। ਔਰ ਇਹ ਸਾਰੇ ਹੀ ਜਿਨ੍ਹਾਂ ਨੇ ਇਹ ਕੈਂਪ ਲਗਾਏ ਹਨ, ਇਹ ਸ਼ਲਾਘਾ ਦੇ ਪਾਤਰ ਹਨ। ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਜੋ ਲੋਕ ਭਲਾਈ ਦੇ ਕੰਮ ਹਨ, ਇਹ ਕਰਦੇ ਰਹਿਣਗੇ। ਧੰਨਵਾਦ।